ਆ ਸਭ ਦਾ ਆ ਸੀਮ ਰੇਡ ਰੋੜਦਾ ਨਹੀਂ ਡਰਦਾ ਇਹ ਹੋਟਲ ਚੁੰਦਾ ਹੀ ਕੰਮ ਉਹ ਵੀ ਅੰਦਰ ਲੈ ਗਈ ਉਹਨੂੰ ਕੌਣ ਤੇ ਹਾਂ ਕੰਪਲ ਹਾਂ ਹਰਦਨ ਆਏ ਸੀ ਦਾ ਡਾਡ ਡੋਰ ਤਾਂ ਨਹੀਂ ਉੱਥੇ ਕੋਈ ਪੁੱਲ ਸਪਾਲਸ ਦਾ ਨਹੀਂ ਆਉਂਦੀ ਉਹ ਕੋ ਜਾ ਵੇਖ ਲੈਣਾ ਪਰ ਡਰ ਆ ਰਿਹਾ ਲੱਗਦਾ ਹਾਂ ਉੱਧਰ ਕੋਈ ਨਹੀਂ ਰੋਮਣਾ ਤੇਨੇ ਕੰਮ ਲਾ ਕੇ ਆਇਆ ਤੂੰ ਹੀ ਲਾ ਕੇ ਪੁਲਿਸ ਪਲਸ ਆ ਗਈ ਫੇਰ ਇੱਥੇ ਪੁਲਸ ਨਹੀਂ ਆਉਂਦੀ ਮਾਲਕ ਕਾਦੇ ਵਾਸਤੇ ਬੈਠਾ ਵਾ ਅਛਾ ਓਰੀ ਪੁਲਿਸ ਨਾਲ ਸੈਟਿੰਗ ਆ ਹਾਂਜੀ ਪੱਕਾ ਵੇਲ ਆ ਚਲ ਦੱਸ ਦੇ ਤੈਨੂੰ ਥੋੜੀ ਦੇਰ ਰੁਕ ਜਾ ਨਹੀਂ ਨਹੀਂ ਮਾਰ ਇਹ ਬੜਾ ਦੂਰੋਂ ਆਉਂਦੀ ਹੈ ਮੇਰੀ ਨਾ ਬਣਾਈ ਬਸ ਆਓ ਬਲ ਆਉਣਾ ਬੱਚੇ ਯਾਰ ਭੀ ਹਾਂ ਯਾਰ ਭੀ ਆ ਦੇਖੇ ਜਾਣੇ ਦਾ ਹੋਟਲ ਹੋਟਲ ਆ ਜਾ ਕਿਹੜਾ ਆ ਨਾਲ ਦਾ ਜੀ ਦਰ ਦੂਰ ਕੋਈ ਕੋਈ ਨਹੀਂ ਪੁਲਿਸ ਬਾਲਦੇ ਤੇ ਭੁੰਦੇ ਹੁੰਦੇ ਨਹੀਂ ਸਰ ਪੱਕਾ 1000 ਰੁਪਏ ਹਾਂ ਜੀ ਰੂਪ ਰੂਪ ਉਹ ਕਿੱਥੇ ਕਰਕੇਗਾ ਉਹ ਵੀ ਐਸੇ ਪਿਆਸ ਤੇ ਰੂਪ ਹੋਟਲ ਉੱਥੇ ਉਹ ਇੰਨੀਆਂ ਕੁੜੀਆਂ ਕਿੰਨੇ ਪੈਸੇ 1500 1500 ਜੋ ਦੇਖ ਪੁਲਸ ਨਾਲ ਸੈਟਿੰਗ ਆ ਨਾ ਤੇ ਸਭ ਕੁ ਸੈਟ ਆ ਕਬਾ ਜੋ ਆਪ ਅੱਗੇ ਹੋਈਏ ਤੇ ਪੁਲਸ ਪੁਲਸ ਤਾਂ ਨਹੀਂ ਆ ਜੂਗੀ ਨਹੀਂ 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 ਅੱਗੇ ਵੀ ਜਾਂਦੇ ਹੋ ਤੇ ਹੋਟਲ ਚ ਆਓ ਜਿੱਥੇ ਜਾਂਦੇ ਹੋ ਦੱਸੀ ਕਿ ਪੁਲਸ ਤਾਂ ਨਹੀਂ ਆ ਜਾਂਦੀ ਭਰਾਵਾ ਨੂੰ ਨਹੀਂ ਨਹੀਂ ਇੱਥੇ ਸੈਟਿੰਗ ਆ ਨਾ ਬਾਦ ਦੱਸਦੇ ਪਰ ਤੈਨੂੰ ਦੱਸ ਅਸੀਂ ਆਏ ਆ ਜੀ ਟਾਈਮ ਹੋ ਗਿਆ ਰਾਤ ਦੇ 10:30 ਅਸੀਂ ਆਏ ਆ ਬੱਸ ਸਟੈਂਡ ਦੇ ਲਾਗੇ ਮਾਨ ਸਿੰਘ ਗੇਟ ਹਾਡਾ ਕੋਈ ਫੋਲੋ ਕਰਦਾ ਸੀ ਕੋਈ ਇੰਸਟਾ ਤੇ ਉਹਨੇ ਸਾਨੂੰ ਦੱਸਿਆ ਕਹਿੰਦਾ ਭਾਜੀ ਤੁਸੀਂ ਬੱਸ ਸਟੈਂਡ ਦੀ ਵੀਡੀਓ ਪਾਈ ਸੀ ਤੇ ਪੁਲਿਸ ਨੇ ਉੱਥੇ ਕਾਰਵਾਈ ਕੀਤੀ ਲੇਕਿਨ ਹੋਇਆ ਕੀ ਆ ਉਹ ਸਾਰੀਆਂ ਜੋ ਵੀ ਧੰਦੇ ਉੱਥੇ ਚੱਲਦੇ ਸੀ ਪ੍ਰੋਸਟੀਚੂਡ ਦੇ ਉਹ ਸਾਰੇ ਸਾਡੇ ਮਾਨ ਸਿੰਘ ਗੇਟ ਵਾਲਾ ਆ ਗਏ ਨੇ ਕਹਿੰਦਾ ਇਹ ਰਿਹਾਇਸ਼ੀ ਇਲਾਕਾ ਵਾ ਜਿੱਦੋਂ ਅਸੀਂ ਆਪਣੀ ਫੈਮਲੀ ਨਾਲ ਵੀ ਨਿਕਲਦੇ ਆ ਜਾਂ ਤੇ ਮੁੰਡੇ ਉਹਨਾਂ ਨੂੰ ਸਾਡੇ ਨਾਲ ਮੀ ਸਭੇਵ ਕਰਦੇ ਆ ਕੁੜੀਆਂ ਹੀ ਸਾਨੂੰ ਪੁੱਛਣ ਲੱਭਣ ਦੀ ਸਾਡੀ ਫੈਮਲੀ ਸੰਬ ਲੈ ਕੇ ਚੱਲਣਾ ਵਾ ਕਈ ਕੁੜੀਆਂ ਨਾਲ ਤਾਂ ਗੱਲ ਕੀਤੀ ਉਹ ਕਹਿੰਦੇ ਰੂਮ ਵੀ ਇੱਥੇ ਮਿਲ ਜਾਂਦਾ ਕੋਈ ਏਸੀ ਰੂਮ ਕਰਕੇਗਾ ਵਾ ਸਾਹਮਣੇ ਏਸੀ ਰੂਮ ਹਣਾ ਤੇ ਉਹ ਕਹਿੰਦੇ ਆ ਕਿ ਇੱਥੇ ਰੂਮ ਵੀ ਮਿਲ ਜਾਂਦਾ ਤੇ ਇੱਕ ਐਮਸੀ ਕਰਕੇ ਹੈਗਾ ਵਾ ਤੇ ਉਹਨੂੰ ਜਿਹੜੋ ਪੁੱਛਿਆ ਪੁੱਛਿਆ ਕਿ ਪੁਲਿਸਦਾਰ ਨਹੀਂ ਡਰ ਉਹ ਕਹਿੰਦੀ ਜੀ ਸਾਡੇ ਹੋਟਲ ਵਾਲਿਆਂ ਦੇ ਜਿਹੜੇ ਹੋਟਲ ਦੇ ਮਾਲਕ ਨੇ ਉਹਨਾਂ ਦੀ ਪੁਲਿਸ ਨਾਲ ਸੈਟਿੰਗ ਆ ਮੈਂ ਹੁਣੇ ਪੁੱਛਣਾ ਚਾਹਵਾਗਾ ਕਿ ਪੁਲਿਸ ਨੇ ਜਿਹੜੀ ਕਾਰਵਾਈ ਕੀਤੀ ਸੀ ਤੇ ਬਾਅਦ ਵਿੱਚ ਪੁਲਿਸ ਵੱਲੋਂ ਇਹ ਸੋਸ਼ਲ ਮੀਡੀਆ ਤੇ ਅਪਲੋਡ ਵੀ ਹੋਇਆ ਕਿ ਅਸੀਂ ਕਾਰਵਾਈ ਕੀਤੀ ਆ ਉਹ ਸਿਰਫ ਫਾਰਮੈਲਿਟੀ ਸੀ ਕਿ ਜੇ ਉਹ ਫਾਰਮੈਲਿਟੀ ਨਹੀਂ ਸੀ ਤੇ ਵੇਖੋ ਬੱਸ ਸਟੈਂਡ ਇੱਕ ਸਿਰਫ ਸੜਕ ਦੇ ਇਧਰਲੇ ਬੰਨੇ ਬੱਸ ਸਟੈਂਡ ਆ ਤੇ ਇਧਰਲੇ ਬੰਨੇ ਮਾਨ ਸਿੰਘ ਗੇਟ ਆ ਤੇ ਪੁਲਿਸ ਨੂੰ ਪਤਾ ਨਹੀਂ ਲੱਗਦਾ ਕਿ ਇੱਥੇ ਇੰਨਾ ਵੱਡਾ ਧੰਦਾ ਚੱਲਦਾ ਕਿ ਲੋਕੀ ਇੰਨੇ ਪਰਚਾਨ ਨੇ ਰਹਿ ਸ਼ੀਲਾ ਕੇ ਵਿਚਾਰਾ ਕੈਮਰੇ ਦੇ ਸਾਹਮਣੇ ਨਹੀਂ ਆ ਸਕਦਾ ਉਹ ਵਿਚਾਰਾ ਸਰਦਾਰ ਬੰਦਾ ਉਹਨੇ ਮੈਨੂੰ ਆਪ ਕਹਿੰਦਾ ਗੁਰੂ ਘਰ ਨੂੰ ਰਾਹ ਜਾਂਦਾ ਕੋਈ ਵੀ ਸੰਗਤ ਨੰਗਦੀ ਹੋਵੇ ਇੱਥੋਂ ਇਸ ਟਾਈਮ ਨੇਰੇ पे ਤੁਸੀਂ ਵੇਲੋ ਤੇ ਕੋਈ ਵੀ ਫੈਮਿਲੀ ਵਾਲਾ ਇੱਥੇ ਰਾਤ ਦੀ ਘੁੰਮਣ ਆ ਜਾ ਆਪਣੀ ਫੈਮਿਲੀ ਨਾਲ ਤੇ ਇੰਨਾ ਕਿ ਮਿਸਬੇਹ ਹੁੰਦਾ ਕਿ ਅਸੀਂ ਆਪਣੀ ਫੈਮਿਲੀ ਦੇ ਸਾਹਮਣੇ ਆਪ ਸ਼ਰਮਿੰਦੇ ਹੋਏ ਨੇ ਮੇਰੀ ਆਵਾਜ਼ ਜੀ ਕੇ ਬੇਨਤੀ ਹੱਥ ਜੋੜ ਕੇ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਆਪਣੇ ਅੰਬਰਸਰ ਦੇ ਡੀਸੀ ਮੈਡਮ ਤੇ ਸਾਡੇ ਪੁਲਿਸ ਕਮਿਸ਼ਨਰ ਜਿਹੜੇ ਕਿ ਬਹੁਤ ਵਧੀਆ ਦੋਵੇਂ ਜਾਣੇ ਕੰਮ ਕਰਨਦੇ ਨੇ ਇਹਨਾਂ 'ਚ ਕੋਈ ਸ਼ੱਕ ਨਹੀਂਗਾ ਕੋਈ ਕਿੰਦੂ ਪਰੰਤੂ ਨਹੀਂ ਬਟ ਉਹਨਾਂ ਦਾ ਧਿਆਨ ਇੱਧਰਲੇ ਬੰਨੇ ਵੀ ਹੋਵੇ ਕਿ ਲੋਕੀ ਕਿਸ ਕਦਰ ਇੰਨਾ ਤੋਂ ਪਰੇਸ਼ਾਨ ਨੇ ਨਸ਼ੇੜੀਏ ਸ਼ਰਿਆਮ ਘੁੰਮੰਦੇ ਨੇ ਤੇ ਜਿਹ ਧੰਨਵਾਦ